ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਏਜੰਸੀ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ 98552 33333 ਤੇ ਕਾਲ ਆਈ ਸੀ ਕਿ ਭਾਗੋ ਰੋਡ ਕੋਲੇ ਇੱਕ ਆਟੋ ਪਲਟ ਗਿਆ ਜੀ ਤੇ ਕਾਰ ਤੇ ਆਟੋ ਦੀ ਟੱਕਰ ਹੋਈ ਹੈ, ਜਿੱਥੇ ਕਿ 12 ਬੱਚੇ ਸਹਾਰੇ ਟੀਮ ਸਿਵਲ ਹਸਪੀਟਲ ਲੈ ਕੇ ਆਈ ਹੈ।
ਅੱਛਾ, ਕਿਸ ਕਿਸ ਚੀਜ਼ ਦੀ ਟੱਕਰ ਹੋਈ?
ਇਹ ਜੀ ਕਾਰ ਤੇ ਆਟੋ ਦੀ ਟੱਕਰ ਹੋਈ ਹੈ। ਇਹ ਕਹਿੰਦੇ ਵੀ ਆਟੋ ਨਿਕਲ ਰਿਹਾ ਸੀ ਮੋੜ ਤੋਂ ਤੇ ਕਾਰ ਤੇਜ਼ ਸੀ, ਵਿੱਚ ਆ ਕੇ ਵੱਜੀ।
ਅੱਛਾ, ਹਾਲਾਤ ਕੀ ਨੇ?
ਹਾਲਾਤ ਜੀ ਊਂ ਠੀਕ ਆ, ਬਾਕੀ ਥੋੜੀ ਮੋਟੀਆਂ ਸੱਟਾਂ ਤੇ ਇਲਾਜ ਚੱਲ ਰਿਹਾ ਉਹਨਾਂ ਦਾ।
ਕਿੰਨੇ ਬੱਚੇ ਜ਼ਖਮੀ ਕਿੰਨੇ?
ਇਹ ਜੀ ਟੋਟਲ 12 ਲਿਆਂਦੇ ਆ ਜੀ, ਬਾਕੀ ਇੱਕ ਦੋ ਕਹਿੰਦੇ ਹੋਰ ਆ, ਅਜੇ ਉਹ ਆ ਰਹੇ ਆ।
ਇਹ ਸਾਰੇ ਬੱਚੇ ਇੱਕੋ ਆਟੋ ਤੇ ਸੀਗੇ?
ਇਹ ਸਾਰੇ ਬੱਚੇ ਇੱਕ ਆਟੋ ਤੇ ਸੀਗੇ ਜੀ, ਤਾਂ ਕਰਕੇ ਇੱਕ ਕੱਟ ਤੇ ਪਤਾ ਨਹੀਂ ਲੱਗਾ, ਕਾਰ ਆ ਕੇ ਹਿੱਟ ਕਰ ਗਈ ਵਿੱਚ।
ਆਟੋ ਦੀ ਕੰਡੀਸ਼ਨ ਕਿਸ ਤਰ੍ਹਾਂ?
ਆਟੋ ਦਾ ਹੀ ਬੁਰੀ ਤਰ੍ਹਾਂ ਭੰਨਿਆ ਗਿਆ ਤੇ ਬਾਕੀ
ਕੀ ਨਾਮ ਹੈ ਤੁਹਾਡਾ?
ਸਰ, ਖੁਸ਼ਪ੍ਰੀਤ ਹੈ ਮੇਰਾ ਨਾਮ। ਇਹ ਪ੍ਰਯਾਸ ਸਕੂਲ ਦੇ ਬੱਚੇ ਹੈ, ਆਟੋ ਦਾ ਐਕਸੀਡੈਂਟ ਹੋਇਆ ਹੈ। ਠੀਕ ਹੈ ਬੱਚੇ।
ਕਿੰਨੇ ਬੱਚੇ ਸੀ?
12 ਬੱਚੇ ਸੀ ਸਰ, 12 ਜਾਂ 13 ਬੱਚੇ ਸੀਗੇ।
ਕਿੰਨੇ ਕੁ ਦੇ ਸੱਟ ਜ਼ਿਆਦਾ ਲੱਗੀ ਹੈ, ਕਿੰਨੇ ਕੁ ਨਹੀਂ?
ਨਹੀਂ, ਜ਼ਿਆਦਾ ਕਿਸੇ ਤੇ ਨਹੀਂ ਲੱਗੀ, ਬਸ ਦੋ ਜਣਿਆਂ ਦਾ ਆਪਾਂ ਨੂੰ ਹੈਗਾ ਕੋਈ ਸ਼ੱਕ ਹੈ ਵੀ ਨਾ ਹੋਵੇ ਕੋਈ ਪ੍ਰੋਬਲਮ। ਪ੍ਰੀਕਾਸ਼ਨ ਦੇ ਤੌਰ ਤੇ ਆਪਾਂ ਸਿਰਫ ਸਕੈਨ ਕਰਾ ਰਹੇ ਹਾਂ, ਹੋਰ ਕੋਈ ਨਹੀਂ ਸਰ, ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ।
ਐਕਸੀਡੈਂਟ ਲੱਗਿਆ ਪਤਾ?
ਬੰਦੇ ਜ਼ਖਮੀ ਨੇ, ਕੀ ਹਾਲਾਤ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, EMO civil hospital Bathinda. ਸਾਡੇ ਕੋਲੇ ਜੀ ਸਹਾਰਾ ਜਨ ਸੇਵਾ ਤੇ 108 ਐਂਬੂਲੈਂਸ ਦੁਆਰਾ ਲਗਭਗ 11 ਬੱਚੇ ਤੇ ਇੱਕ ਆਟੋ ਡਰਾਈਵਰ ਨੂੰ ਲਿਆਂਦਾ ਗਿਆ ਹੈ। ਉਹਨਾਂ ਦੇ ਦੱਸਣ ਮੁਤਾਬਕ 100 ਫੁੱਟੀ ਰੋਡ ਤੇ ਸ਼ਿਵਾ ਬੁੱਕ ਡਿਪੂ ਦੇ ਨੇੜੇ ਉਹਨਾਂ ਦਾ ਐਕਸੀਡੈਂਟ ਹੋਇਆ। ਉਹ ਬੱਚੇ ਆਟੋ ਤੇ ਸੀਗੇ ਤੇ ਉਹਨਾਂ ਨੂੰ ਕੋਈ ਕਾਰ ਹਿੱਟ ਕਰਕੇ ਚਲੀ ਗਈ। ਬੱਚੇ ਸਾਰੇ ਇਲਾਜ ਅਧੀਨ ਹੈ ਜੀ। ਇੱਕ ਬੱਚੇ ਦੀ ਥੋੜ੍ਹੀ ਜਿਹੀ ਜ਼ਿਆਦਾ ਸੱਟ ਹੈ, ਬਾਕੀ ਸਾਰੇ ਅਸੀਂ ਇਲਾਜ ਅਧੀਨ ਰੱਖੇ।
ਡਾਕਟਰ ਸਾਹਿਬ, ਮੁੱਢਲੇ ਹਾਲਾਤਾਂ ਨੂੰ ਕੀ ਲੱਗਦਾ ਹੈ?
ਮੁੱਢਲੇ ਹਾਲਾਤਾਂ ਤੋਂ ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ 10 ਬੱਚੇ ਸਾਨੂੰ ਠੀਕ ਲੱਗ ਰਹੇ ਨੇ। ਇੱਕ ਬੱਚੇ ਦੇ ਪੱਟ ਦਾ ਫ੍ਰੈਕਚਰ ਲੱਗ ਰਿਹਾ ਹੈਗਾ, ਉਹਦੇ ਅਸੀਂ ਐਕਸਰੇ ਵਗੈਰਾ ਕਰਵਾ ਰਹੇ ਹਾਂ ਤੇ ਥੋੜ੍ਹੀ ਦੇਰ ਚ ਆਪਣੀ ਸਿਚੁਏਸ਼ਨ ਹੋਰ ਕਲੀਅਰ।